ਬਟਾਲਾ ਕਾਦੀਆਂ ਰੋਡ ਤੇ ਇੱਕ ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਮਿਲਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ। ਸਥਾਨਕ ਪੁਲਿਸ ਨੂੰ ਦੁਪਹਿਰ 12 ਵਜੇ ਸੂਚਨਾ ਮਿਲੀ ਕਿ ਇੱਕ ਨੌਜਵਾਨ ਦੀ ਲਾਸ਼ ਰਜਾਈ ਵਿੱਚ ਲਪੇਟ ਕੇ ਗੰਦੇ ਨਾਲੇ ਵਿੱਚ ਪਈ ਮਿਲੀ ਹੈ। ਗੰਦੇ ਨਾਲੇ ਤੋਂ ਨੌਜਵਾਨ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਲਾਸ਼ ਦੀ ਸ਼ਨਾਖਤ ਸਾਹਿਲ 24 ਪੁੱਤਰ ਜੀਤਾ ਵਾਸੀ ਵਾਲਮੀਕੀ ਮਹੱਲਾ ਕਾਦੀਆਂ ਵਜੋਂ ਹੋਈ। ਮ੍ਰਿਤਕ ਦੀ ਮਾਂ ਪੰਮੀ ਨੇ ਦੱਸਿਆ ਕਿ ਉਸ ਦੇ ਪੁੱਤਰ ਨੂੰ ਉਸ ਦੇ ਦੋ ਦੋਸਤ ਕੱਲ੍ਹ ਦੁਪਹਿਰ 1 ਵਜੇ ਆਪਣੇ ਨਾਲ ਲੈ ਕੇ ਗਏ ਸਨ। ਕੱਲ੍ਹ ਜਦੋਂ ਉਹ ਦੇਰ ਰਾਤ ਵਾਪਸ ਨਹੀਂ ਆਇਆ ਤਾਂ ਉਸ ਦੀ ਭਾਲ ਆਪਣੇ ਤੌਰ ਤੇ ਸ਼ੁਰੂ ਕਰ ਦਿੱਤੀ ਗਈ, ਪਰ ਸਾਹਿਲ ਦਾ ਕੁਝ ਅਤਾ ਪਤਾ ਨਹੀਂ ਲੱਗਿਆ। ਅੱਜ ਉਹਨਾਂ ਨੂੰ ਸੂਚਨਾ ਮਿਲੀ ਕਿ ਉਸ ਦੇ ਪੁੱਤਰ ਦੀ ਲਾਸ਼ ਸੈਲਰ ਦੇ ਨੇੜੇ ਪੈਂਦੇ ਗੰਦੇ ਨਾਲੇ ਤੋਂ ਬਰਾਮਦ ਹੋਈ, ਜਿਸ ਤੇ ਮ੍ਰਿਤਕ ਦੇ ਪਿਤਾ ਜੀਤਾ ਅਤੇ ਮਾਂ ਪੰਮੀ ਤੁਰੰਤ ਮੌਕੇ ਤੇ ਪਹੁੰਚ ਗਏ। ਲਾਸ਼ ਦੇ ਚਿਹਰੇ ਤੇ ਸੱਟਾਂ ਲੱਗੀਆਂ ਹੋਈਆਂ ਸਨ ਅਤੇ ਨੱਕ 'ਚ ਖੂਨ ਨਿਕਲ ਰਿਹਾ ਸੀ। ਸਥਾਨਕ ਐਸਐਚਓ ਸ਼੍ਰੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਲਈ ਹੈ ਅਤੇ ਇਸ ਨੂੰ ਪੋਸਟਮਾਰਟਮ ਲਈ ਬਟਾਲਾ ਭੇਜਿਆ ਜਾ ਰਿਹਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ ਬਟਾਲਾ ਸ਼ਹਿਰ ਤੋਂ ਖਾਸ ਰਿਪੋਰਟ।
ਕਦੋਂ ਦਾ ਗਿਆ ਸੀ ਘਰੋਂ?
ਘਰੋਂ ਕੱਲ੍ਹ ਦਾ ਗਿਆ 1-1:30 ਵਜੇ ਦਾ।
ਕੀ ਕਹਿ ਗਿਆ?
ਪਤਾ ਨਹੀਂ ਮੈਨੂੰ, ਮੈਂ ਤੇ ਕੰਮ ਤੇ ਗਈ।
ਤੂੰ ਤੇ ਵਸਾਹ ਨਹੀਂ ਖਾਂਦੀ ਹੁੰਦੀ।
ਮੈਂ ਵਸਾਹ ਨਹੀਂ ਖਾਂਦੀ, ਮੈਨੂੰ ਨਹੀਂ ਪਤਾ। ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ। ਨਾਲ ਤਿੰਨ ਜਣੇ ਮੁੰਡੇ ਸੀ ਉਹਦੇ ਨਾਲ, ਆਪ ਦੋ ਆ ਗਏ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਏ ਆ।
ਕਿਹੜੇ ਸੀ ਮੁੰਡਿਆਂ ਦੀ ਪਛਾਣ?
ਮੈਨੂੰ ਨਹੀਂ ਪਤਾ ਕਿੱਥੇ ਛੱਡ ਆਏ ਆ। ਨਾਲ ਆ ਸੁਮੀ ਸੀ ਤੇ ਨਾਲ ਗੁੱਡਾ ਸੀ। ਮੈਂ ਇਹਨਾਂ ਨੂੰ ਰਾਤ ਦੀ ਕਹਿਣ ਡਈ, ਮੇਰਾ ਮੁੰਡਾ ਲੱਭ ਕੇ ਲਿਆ ਦੋ, ਮੇਰਾ ਮੁੰਡਾ ਲੱਭ ਕੇ ਲਿਆ ਦੋ।
ਜੀਤਾ ਮੇਰਾ ਨਾਂ, ਸਾਹਿਲ ਇਹਦਾ ਨਾਂ ਸੀ। ਇਹ ਕੱਲ੍ਹ ਦਾ 3 ਵਜੇ ਤੱਕ ਗਿਆ ਘਰੋਂ।
ਖੜਿਆ ਕਿੰਨੇ ਕਿੰਨੇ, ਉਹਨਾਂ ਦਾ ਨਾਮ ਲਓ।
ਖੜੇ ਸਾਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ।
ਕਿੰਨੇ ਵਜੇ ਦਾ ਗਿਆ ਘਰ?
ਇਹ 2-3 ਵਜੇ ਦਾ ਗਿਆ ਘਰੋਂ।
ਰਾਤ ਤੱਕ ਆਇਆ?
ਰਾਤ ਘਰ ਨਹੀਂ ਆਇਆ ਸਾਰੀ।
ਤੁਸੀਂ ਪੁੱਛਿਆ ਨਹੀਂ ਸਾਰੇ ਬਾਕੀ?
ਬਾਕੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਚੁੱਕੇ ਆ, ਕਿਉਂਕਿ ਅਸੀਂ ਬਾਅਦ ਚ ਰਿਪੋਰਟ ਤਦ ਕਰਨੀ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ।
ਤੇ ਘਰੋਂ ਕਿਹਨਾਂ ਨੇ ਖੜਿਆ ਵਾ?
ਹਾਂਜੀ।
ਖੜਿਆ ਘਰੋਂ ਦੱਸ।
ਕਿੱਥੋਂ ਮਿਲਿਆ ਇਹ?
ਘਰੋਂ ਤੇ ਇਹ ਤਿੰਨੇ ਭੱਜੇ ਆ।
ਉਰੇ ਆਓ, ਇੱਧਰ, ਇੱਧਰ।
ਇੱਧਰੋਂ ਤੁਹਾਡਾ ਤੇ ਉਹ ਸੁਮਿਤ ਤੇ ਇਹ ਇੱਧਰੋਂ ਸਮਾਨ ਲੈ ਕੇ ਤਿੰਨੇ ਭੱਜੇ, ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ।
ਜੀ, ਇੱਕ ਰਿਕੁਐਸਟ ਹੈ, ਕਿੱਥੋਂ ਮਿਲਿਆ ਇਹ?
ਹਾਂਜੀ, ਇਹ ਇੱਥੋਂ ਹੀ ਸਾਨੂੰ ਮਿਲਿਆ, ਮੈਂ ਤੇ ਕੰਮ ਤੋਂ ਆਇਆ, ਹੁਣ ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਲਾਸ਼ ਕਿਸੇ ਦੀ ਪਈ, ਆਣ ਕੇ ਵੇਖ ਲਓ।
ਇਹ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਵਾਲਮੀਕ ਮਹੱਲਾ ਦੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਨ ਰੋਡ ਆ ਆਪਣੇ ਜੁਲਕਾ ਲਾਗੇ, ਤੇ ਇਹਦੀ ਅਸੀਂ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਵੇਖ ਕੇ ਜੋ ਵੀ ਇਹਦਾ ਬਣਦੀ ਕਾਰਵਾਈ ਉਹ ਕਰਾਂਗੇ। ਦੇਖ ਰਹੇ ਹਾਂ, ਇਹਦਾ ਪੋਸਟਮਾਰਟਮ ਕਰਾਵਾਂਗੇ, ਪਤਾ ਲੱਗੇਗਾ ਕਿ ਹਾਲਾਤ ਨਾਲ ਜਿਹੜੀ ਹੈ ਇਹਦੀ ਮੌਤ ਹੋਈ ਹੈ। ਅਜੇ ਕੁਛ ਨਹੀਂ, ਅਜੇ ਤਾਂ ਇਨੀਸ਼ੀਅਲ ਅਜੇ ਆਈ ਹੈ ਤੁਹਾਡੇ ਸਾਹਮਣੇ, ਦੇਖ ਕੇ ਜੋ ਵੀ ਬਣਦੀ ਉਹ ਕਾਰਵਾਈ ਕਰਾਂਗੇ।